ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਹੁਣ ਤਾਂ ਹੱਦ ਹੀ ਹੋ ਗਈ, ਬਿਲਕੁਲ ਹੀ ਹੁਣ ਤਾਂ ਬਰਦਾਸ਼ਤ ਤੋਂ ਬਾਹਰ ਵਾਲੀ ਗੱਲ ਹੋ ਗਈ ਕਿ ਪੰਜਾਬ ਸਰਕਾਰ ਤੇ ਅਮਿਤ ਸ਼ਾਹ ਦੇ ਨਾਲ ਮਿਲ ਕੇ ਇਹਨਾਂ ਨੇ ਤਾਂ ਇਹ ਕਰ ਲਿਆ ਕਿ ਸਿੱਖਾਂ ਦਾ ਘਾਣ ਕਰਨਾ ਹੀ ਕਰਨਾਗਾ। ਕੱਲ ਆਪਣੇ ਕੁਲਵੰਤ ਸਿੰਘ ਰਾਊਕੇ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅਦਾਲਤ ਵੱਲੋਂ ਅਦਾਲਤ ਵੱਲੋਂ ਉਹਨੂੰ ਪੰਜ ਛੇ ਦਿਨਾਂ ਦੀ ਪੈਰੋਲ ਦਿੱਤੀ ਜਾਂਦੀ ਆ। ਉਹਦੇ ਚਾਚੇ ਦੀ ਮੌਤ ਹੋਈ ਆ, ਉਹਦੀ ਚਾਚੇ ਦੇ ਭੋਗ ਦੇ ਉੱਪਰ ਉਹਦੀ ਮੌਤ ਦਾ ਅਫਸੋਸ ਕਰਨ ਦੀ ਖਾਤਰ ਅਦਾਲਤ ਵੱਲੋਂ ਉਹਨੂੰ ਪੈਰੋਲ ਦਿੱਤੀ ਗਈ ਆ। ਪਰ ਦੋਸਤੋ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਉਹਨੂੰ ਚੱਕ ਕੇ ਸੀਆਈਏ ਸਟਾਫ ਮੋਗੇ ਦੇ ਵਿੱਚ ਬੰਦ ਕਰ ਦਿੱਤਾ। ਦੋਸਤੋ, ਮੈਂ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕਰਦਾ ਸਾਂਝੀ ਵੀਡੀਓ ਕਰਦੇ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਤਲਬ ਆਪਾਂ ਜਿਵੇਂ ਕਹਿੰਦੇ ਹੁੰਦੇ ਨਾ ਵੀ ਸਿਰ ਤੋਂ ਦੀ ਪਾਣੀ ਲੰਘਾਤਾ ਜਮਾਇਣ ਇਹਨਾਂ ਨੇ ਪੰਜਾਬ ਸਰਕਾਰ, ਇਹ ਤਾਂ ਭਗਵੰਤ ਮਾਨ ਨੇ ਤਾਂ ਜਮਾਂ ਹੀ ਸੰਗ ਲਾਤੀ। ਦੋਸਤੋ, ਤੁਸੀਂ ਸੋਚ ਕੇ ਦੇਖੋ ਕਿ ਕੁਲਵੰਤ ਸਿੰਘ ਰਾਊਕੇ, ਜਿਨ੍ਹਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੇ ਪਹਿਲਾਂ ਛੱਡਿਆ, amritpalsingh ਹੋਣੀ ਜਿਹੜੇ ਕਿ ਅੰਮ੍ਰਿਤ ਛਕਾ ਰਹੇ ਸੀਗੇ, ਉਹਨਾਂ ਨੂੰ ਚੱਕ ਕੇ ਉਹਨਾਂ ਦੇ ਸਾਥੀਆਂ ਦੇ ਸਮੇਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ। ਉਹ ਤਾਂ ਜੋ ਕੀਤਾ ਸੋ ਕੀਤਾ, ਹੁਣ ਉਹਨਾਂ ਨੂੰ ਕੁਲਵੰਤ ਸਿੰਘ ਰਾਊਕੇ ਨੂੰ ਉਹਦੇ ਚਾਚੇ ਦੀ ਮੌਤ ਦੇ ਉੱਪਰ ਪਰੋਲ ਦਿੱਤੀ ਜਾਂਦੀ ਹੈ ਤੇ ਉਹਨੂੰ ਆਜ਼ਾਦ ਨਹੀਂ ਰਹਿਣ ਦਿੱਤਾ ਜਾਂਦਾ, ਉਹਨੂੰ ਚੱਕ ਕੇ ਮੋਗੇ ਲੈ ਜਾਂਦੇ ਨੇ ਤੇ ਮੋਗੇ ਸੀਆਈਏ ਸਟਾਫ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਉਹਦੇ ਨਾਲ ਮੁਲਾਕਾਤ ਕਰਨ ਜਾਂਦੇ ਨੇ ਤੇ ਉਹਨੂੰ ਕਹਿੰਦੇ ਨੇ ਬੈਠ, ਚਾਹ ਪੀ ਲਾ, ਕੌਫੀ ਪੀ ਲਾ, ਪਰ ਹਕੂਮਤ ਵੱਲੋਂ ਤੁਹਾਨੂੰ ਮਿਲਣ ਦੀ ਇਜਾਜ਼ਤ ਨਹੀਂ ਹੈਗੀ। ਉਹਨੂੰ ਮਿਲਣ ਨਹੀਂ ਦਿੱਤਾ ਗਿਆ ਦੋਸਤੋ। ਜਦੋਂ ਕਿ ਤੁਸੀਂ ਸੋਚ ਕੇ ਦੇਖੋ, ਗੁਰਮੀਤ ਰਾਮ ਰਹੀਮ ਵਰਗੇ ਬਲਾਤਕਾਰੀ, ਜਿਨ੍ਹਾਂ ਨੇ ਕਤਲ ਕੀਤੇ ਹੋਏ ਨੇ, ਬਲਾਤਕਾਰ ਦੇ ਪਰਚੇ ਦਰਜ ਨੇ, ਸਜ਼ਾ ਹੋਈ ਹੋਈ ਆ, ਸਾਰਾ ਕੁਝ, ਇਹ ਤਾਂ ਅਜੇ ਇਹਨਾਂ ਨੂੰ ਤਾਂ ਸਜ਼ਾ ਵੀ ਨਹੀਂ ਹੋਈ, ਉਹਨਾਂ ਨੂੰ ਸਜ਼ਾ ਹੋਈ ਹੋਈ ਆ। ਸਜ਼ਾ ਹੋਣ ਦੇ ਬਾਵਜੂਦ ਉਹਨਾਂ ਨੂੰ ਜਦੋਂ ਪਰੋਲ ਦਿੱਤੀ ਜਾਂਦੀ ਹੈ, ਉਹ ਕੱਲਾ ਲੋਕਾਂ ਨੂੰ ਮਿਲਦਾ ਹੀ ਨਹੀਂ ਤੇ ਆਪਣੇ ਪ੍ਰਵਚਨ ਕਰਦਾ ਬੈਠ ਕੇ, ਸਮਾਗਮ ਕਰਦਾਗਾ, ਉਹਨੂੰ ਤਾਂ ਸਮਾਗਮ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਦੋਸਤੋ, ਇਹ ਜੋ ਕੁਝ ਹੋ ਰਿਹਾਗਾ ਕੇਂਦਰ ਸਰਕਾਰ ਦੀ ਸਹਿ ਦੇ ਉੱਪਰ, ਗ੍ਰਹਿ ਮੰਤਰੀ ਦੀ ਸਹਿ ਦੇ ਉੱਪਰ, ਗ੍ਰਹਿ ਮੰਤਰੀ ਦੀ ਤੇ ਮੁੱਖ ਮੰਤਰੀ ਦੀ ਦੋਨਾਂ ਦੀ ਇਜਾਜ਼ਤ ਦੇ ਨਾਲ ਸਿੱਖਾਂ ਦੇ ਨਾਲ ਇਹ ਧ੍ਰੋਹ ਕਮਾਇਆ ਜਾ ਰਿਹਾਗਾ। ਔਰ ਦੋਸਤੋ, ਹੁਣ ਹੱਦ ਕਿਉਂ ਹੋ ਗਈ? ਸੁਖਪਾਲ ਸਿੰਘ ਖਹਿਰੇ ਨੂੰ ਜੇਕਰ ਅ, ਅਦਾਲਤ ਵੱਲੋਂ ਜ਼ਮਾਨਤ ਦਿੱਤੀ ਜਾਂਦੀ ਆ ਤੇ ਉਹਨੂੰ ਬਾਹਰ ਨਿਕਲਣ ਸਾਰ ਚੱਕ ਕੇ ਨਾਲ ਦੀ ਨਾਲ ਹੋਰ ਕੇਸ ਦੇ ਵਿੱਚ ਅੰਦਰ ਕਰ ਦਿੱਤਾ ਜਾਂਦਾ ਤੇ ਹੋਰ ਪੰਜ ਚਾਰ ਕੇਸ ਉਹਦੀ ਖਾਤਰ ਤਿਆਰ ਕਰੀ ਬੈਠੇ ਨੇ ਕਿ ਜਦੋਂ ਜ਼ਮਾਨਤ ਮਿਲੂਗੀ, ਚੱਕ ਕੇ ਤੈਨੂੰ ਫੇਰ ਅੰਦਰ ਕਰਾਂਗੇ। ਦੋਸਤੋ, ਇਹ ਤਾਂ ਹੁਣ ਗੱਲ ਇਹ ਹੋ ਗਈ ਕਿ ਅਦਾਲਤਾਂ ਦੇ ਵੀ ਉੱਪਰ ਦੀ ਹੋ ਗਏ ਕਿ ਤੁਸੀਂ ਜ਼ਮਾਨਤ ਦਿਓ, ਪਰ ਅਸੀਂ ਉਹਨਾਂ ਨੂੰ ਖੁੱਲੇ ਫਿਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਏਡੇ ਕਿੱਡੇ ਕਿ ਇਹ ਮਤਲਬ ਆਪਾਂ ਇਹ- ਕੀ ਗੁਰਮੀਤ ਰਾਮ ਰਹੀਮ ਦੇ ਤੋਂ ਖਤਰਾ ਨਹੀਂ ਹੈਗਾ? ਉਹ ਤੋਂ ਖਤਰਾ ਨਹੀਂ, ਸੁਖਪਾਲ ਖਹਿਰੇ ਹੋਣੀ ਜਿਹੜੇ ਕਿ ਐਮਐਲਏ ਨੇ ਔਰ ਜਿਹੜੇ ਅੰਮ੍ਰਿਤ ਛਕਾਉਣ ਵਾਲੇ ਮੁੰਡੇ ਨੇ, ਉਹਨਾਂ ਤੋਂ ਇਹਨਾਂ ਨੂੰ ਖਤਰਾ ਹੋ ਗਿਆ। ਸਰਕਾਰ ਅਦਾਲਤ ਵੱਲੋਂ ਪਰੋਲ ਦਿੱਤੀ ਹੋਵੇ ਤੇ ਉਹਨੂੰ ਚੱਕ ਕੇ ਸੀਆਈਏ ਸਟਾਫ ਦੇ ਵਿੱਚ ਬੰਦ ਕਰ ਦਿੱਤਾ ਜਾਵੇ। ਉਹਦੇ ਮਾਂ ਪਿਓ ਉੱਥੋਂ ਜਾ ਕੇ ਅਰਦਾਸ ਕਰਕੇ ਆਉਂਦੇ ਨੇ ਅ, ਤਖਤਾਂ ਦੇ ਉੱਪਰ। ਜਦੋਂ ਹਜੂਰ ਸਾਹਿਬ ਤੋਂ ਅਰਦਾਸ ਕਰਕੇ ਵਾਪਸ ਆਉਂਦੇ ਨੇ ਤੇ ਦਿੱਲੀ ਪੰਜਾਬ ਪੁਲਿਸ ਦਿੱਲੀ ਪਹੁੰਚ ਜਾਂਦੀ ਆ ਦੋਸਤੋ। ਦਿੱਲੀ ਜਾ ਕੇ ਉਹਨਾਂ ਨੂੰ ਉੱਥੋਂ ਗ੍ਰਿਫਤਾਰ, ਉਹਨਾਂ ਦੇ ਨਾਲ ਦਾ ਕੋਈ ਸਾਥੀ ਆ, ਉਹਨੂੰ ਚੱਕ ਕੇ ਗ੍ਰਿਫਤਾਰ ਕਰ ਲਿਆ ਜਾਂਦਾ, ਸ਼ਾਇਦ ਉਹਦੇ ਮਾਂ ਪਿਓ ਨੂੰ ਵੀ ਗ੍ਰਿਫਤਾਰ ਕਰ ਲਿਆ। ਹੁਣ ਹੱਦ ਨਹੀਂ ਤਾਂ ਇਹ ਹੋਰ ਕੀ ਆ ਦੋਸਤੋ? ਉੱਥੋਂ ਨਾਲ ਫਿਰ ਅ, ਅ, ਦਿੱਲੀ ਦੀ ਪੁਲਿਸ ਨੂੰ ਸੱਦਿਆ ਜਾਂਦਾ ਹੈਗਾ, ਉਹ ਵੀ ਸਰਨੇ ਹੋਣੀ ਉੱਥੇ ਤੇ ਹੋਰ ਲੋਕ ਆ ਜਾਂਦੇ ਨੇ ਤੇ ਲੇਕਿਨ ਨਹੀਂ ਤਾਂ ਇਹ ਵੀ ਨਹੀਂ ਪਤਾ ਲੱਗਣਾ ਕਿ ਚੱਕ ਕੇ ਕਿੱਥੇ ਮਾਰਿਆ, ਜਦੋਂ ਕਿ ਉਹਦੇ ਮਾਂ ਪਿਓ ਨੇ ਕਿਹਾ ਕਿ ਇਹ ਉਸ ਦਿਨ ਦਾ ਸਾਡੇ ਨਾਲ ਹੈ। ਪੰਜਾਬ ਦੇ ਸਾਰੇ ਜਿਹੜੇ ਚਾਰ ਅ, ਪਹਿਲਾਂ ਉਹਨਾਂ ਨੇ ਅ, ਅ, ਤਖਤਾਂ ਦੇ ਉੱਪਰ ਅਰਦਾਸ ਕੀਤੀ ਆ, ਉੱਥੇ ਉਹ ਕਹਿੰਦੇ ਸਾਡੇ ਨਾਲ ਸੀਗਾ, ਲੇਕਿਨ ਚੱਕ ਕੇ ਉਹਨੂੰ ਉੱਥੇ ਦਾ ਆਪਣੇ ਅ, ਬੰਦ ਕਰ ਦਿੱਤਾ ਗਿਆ ਜੇਲ੍ਹ ਦੇ ਵਿੱਚ। ਦੋਸਤੋ, ਇਹ ਹੁਣ ਮੈਂ ਤਾਂ ਕਰਕੇ ਕਹਿਣਾਗਾ ਕਿ ਹੁਣ ਇ- ਇੱਥੇ ਆ ਕੇ ਫਿਰ ਇਹ ਗੱਲ ਮੁੱਕ ਜਾਂਦੀ ਆ। ਵਾਕਿਆ ਹੀ ਜਿਹੜੇ ਸਾਡੇ ਲੋਕ ਕਹਿੰਦੇ ਨੇ ਕਿ ਇੱਕ ਸਿੱਖਾਂ ਨੂੰ ਕੋਈ ਆਜ਼ਾਦੀ ਨਹੀਂ, ਪਰ ਦੋਸਤੋ, ਹੈਰਾਨਗੀ ਇਸ ਗੱਲ ਦੀ ਆ ਕਿ ਪੰਜਾਬ ਦੇ ਲੋਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਭਗਵੰਤ ਮਾਨ, ਜਿਹਨੂੰ ਲੋਕਾਂ ਨੇ ਇੰਨਾ ਮਾਣ ਦੇ ਨਾਲ ਜਿਤਾਇਆ, ਲੇਕਿਨ ਉਹ ਅੱਜ ਬਿਲਕੁਲ ਹੀ ਕੇਂਦਰ ਸਰਕਾਰ ਦਾ, ਮੈਂ ਕਹੂੰਗਾ ਕਿ ਹੱਥ ਠੋਕਾ ਬਣ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਖੇਡਣ ਲੱਗ ਗਿਆ। ਆਪ ਤਾਂ ਜਾ ਕੇ ਬਹਿ ਗਿਆ ਮ- ਅ, ਅ, ਉਹ ਕਰਨ, ਵਿਪਾਸਨਾ ਕਰਨ ਤੇ, ਲੇਕਿਨ ਇੱਥੇ ਹੁਕਮ ਨੇ ਜਿਹੜੇ ਉਹ ਇਹ ਦਿੱਤੇ ਹੋਏ ਨੇ ਕਿ ਜੋ ਅਮਿਤ ਸ਼ਾਹ ਕਹਿੰਦਾਗਾ, ਜੋ ਬੀਜੇਪੀ ਕਹਿੰਦੀ ਆ, ਉਵੇਂ ਜ਼ਿਕਰ ਚੱਕ ਕੇ ਮੁੰਡਿਆਂ ਨੂੰ ਸਾਡਿਆਂ ਨੂੰ ਅੰਦਰ ਛੱਟੋ। ਲੇਕਿਨ ਅਮਿਤ ਸ਼ਾਹ ਖੁਸ਼ ਹੋਣਾ ਚਾਹੀਦਾਗਾ, ਅਮਿਤ ਸ਼ਾਹ ਨਾਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਤੋਂ ਆਪ ਨੂੰ ਖਤਰਾ ਹੈਗਾ। ਪਤਾ ਹੈ ਕਿ ਸਾਡੇ ਨਾਲ ਦੇ ਤੇ ਸਾਡਾ ਕੇਜਰੀਵਾਲ, ਉਹਨਾਂ ਦੀ ਜੇਲ੍ਹ ਜਾਣ ਦੀ ਤਿਆਰੀ ਆ, ਕਿਤੇ ਮੇਰੀ ਵਾਰੀ ਨਾ ਲੱਗ ਜਾਵੇ। ਇਸ ਗੱਲ ਨੂੰ ਲੈ ਕੇ ਦੋਸਤੋ, ਆਪਣੇ ਲੋਕਾਂ ਦੇ ਉੱਪਰ ਧਰੋਹ ਕਮਾ ਰਿਹਾਗਾ, ਆਪਣੇ ਲੋਕਾਂ ਦੇ ਨਾਲ ਜੋ ਇਹ ਧੱਕੇ ਕਰ ਰਿਹਾਗਾ, ਇਹਦਾ ਹਿਸਾਬ ਦੇਣਾ ਪਊਗਾ। ਕਿਉਂਕਿ ਦੇਖੋ, ਇਹ ਕੋਈ ਇੱਕ ਇਹ ਕਿੱਧਰਲਾ ਇਨਸਾਫ ਹੈ? ਅਦਾਲਤ ਤੁਹਾਨੂੰ ਦਿੰਦੀ ਹੈਗੀ ਪਰੋਲ ਕਿ ਤੁਸੀਂ ਜਾ ਕੇ ਆਪਣੇ ਚਾਚੇ ਦੇ ਮੌਤ ਦਾ ਅਫਸੋਸ ਕਰੋ, ਤੇ ਤੁਸੀਂ ਚੱਕ ਕੇ ਉਹਨੂੰ ਆਉਂਦਿਆਂ ਨੂੰ ਸੀਆਈਏ ਸਟਾਫ ਦੇ ਵਿੱਚ ਲੈ ਜਾਓ ਚੱਕ ਕੇ। ਇਹ ਇਹ ਕਿੱਧਰਲਾ ਇਨਸਾਫ ਹੈ? ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਹੈਗਾ, ਕੇਂਦਰ, ਬੀਜੇਪੀ, ਆਰਐਸਐਸ ਦੀ ਸ਼ਹਿ ਦੇ ਉੱਪਰ ਹੋ ਰਿਹਾ ਦੋਸਤੋ। ਔਰ ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ, ਸੁਖਪਾਲ ਸਿੰਘ ਖਹਿਰੇ ਦਾ ਕੀ ਦੋਸ਼ ਹੈਗਾ? ਉਹਨੂੰ ਪਹਿਲਾਂ ਸੁਪਰੀਮ ਕੋਰਟ ਵੱਲੋਂ ਉਹਦੇ ਲਈ ਸਾਰੀ ਰਾਹਤ ਦਿੱਤੀ ਹੋਈ। ਸੁਪਰੀਮ ਕੋਰਟ ਨੇ ਇਹ ਕਿਹਾ ਕਿ ਇਹਨੂੰ ਤੁਸੀਂ ਸੰਮਨ ਨਹੀਂ ਕਰ ਸਕਦੇ, ਲੇਕਿਨ ਉਹਨੂੰ ਸੰਮਨ ਕਰਕੇ ਤਿੰਨ ਮਹੀਨੇ ਪਹਿਲਾਂ ਜੇਲ੍ਹ 'ਚ ਕਟਾਏ ਤੇ ਹੁਣ ਉਹਨੂੰ ਚੱਕ ਕੇ ਦੋਸਤੋ ਦੁਬਾਰਾ ਕੇਸ ਦੇ ਵਿੱਚ ਅੰਦਰ ਕਰ ਦਿੱਤਾ। ਔਰ ਤਿੰਨ ਚਾਰ ਕੇਸ ਕੱਲ੍ਹ ਇੱਕ ਇਹਨਾਂ ਦਾ ਹੀ ਕੋਈ ਆਗੂ ਦੱਸ ਰਿਹਾ ਸੀਗਾ ਕਿ ਤਿੰਨ ਚਾਰ ਕੇਸ ਸਾਡੇ ਹੋਰ ਤਿਆਰ ਕੀਤੇ ਪਏ ਨੇ, ਜਦੋਂ ਬਾਹਰ ਆਊਗਾ ਨਾਲ ਦੀ ਨਾਲ ਚੱਕ ਕੇ ਫਿਰ ਜੇਲ੍ਹ 'ਚ ਭੇਜਾਂਗੇ। ਦੋਸਤੋ, ਜਵਾਬ ਤੁਹਾਨੂੰ ਮੰਗਣਾ ਚਾਹੀਦਾ। ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਘੁੰਗਣੀਆਂ ਪੈ ਗਈਆਂ। ਤੁਸੀਂ ਸਿਰਫ ਔਰ ਸਿਰਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਖਾਤਰ ਪਿੰਡਾਂ ਦੀਆਂ ਪਾਰਟੀਆਂ ਬਾਜ਼ੀਆਂ ਕਰਕੇ ਇਹ ਉੱਠ ਦਾ ਬੁੱਲ ਤੁਸੀਂ ਦੇਖ ਰਹੇ ਹੋ ਕਿ ਸਾਡੇ ਕੰਮ ਹੋਣਗੇ। ਕਿਸੇ ਦੇ ਕਿਸੇ ਨੇ ਤੁਹਾਨੂੰ ਕੰਮ ਨਹੀਂ ਦੇਣਾ। ਤੁਸੀਂ ਜਿਹੜੀ ਇਹ ਆਸ ਤੇ ਬੈਠੇ ਹੋ ਨਾ ਕਿ ਸਾਡੇ ਕੰਮ ਹੋਣਗੇ, ਸਾਡੇ ਚਾਰ ਤਿੰਨ ਸਾਲ ਪਏ ਨੇ, ਸਰਕਾਰ ਤੋਂ ਕੰਮ ਲੈ ਲਓ, ਮੈਨੂੰ ਕੋਈ ਇੱਕ ਬੰਦਾ ਹਿੱਕ ਥਾਪੜ ਕੇ ਆਮ ਆਦਮੀ ਪਾਰਟੀ ਦਾ ਵਰਕਰ ਕਹਿ ਕੇ ਦਿਖਾਵੇ ਕਿ ਜਿਹਦਾ ਕੋਈ ਕੰਮ ਹੋਇਆ ਹੋਵੇ। ਤੁਸੀਂ ਹੁਣ ਨਾ ਬੋਲੇ, ਅਗਰ ਤੁਸੀਂ ਇਦਾਂ ਹੀ ਚੁੱਪ ਰਹੇ, ਜੋ ਕੁਝ ਤੁਹਾਡੇ ਨਾਲ ਬੇਅੰਤ ਸਿੰਘ ਨੇ ਕੀਤਾ ਸੀਗਾ ਉਦੋਂ ਜੇ ਵੱਧ ਕੇ ਨਾ ਹੋਇਆ ਤਾਂ ਮੇਰਾ ਨਾਮ ਵਟਾ ਦਿਓ, ਉਹੀ ਕੁਝ ਤੁਹਾਡੇ ਨਾਲ ਹੋਣਾਗਾ। ਕੇਂਦਰ ਸਰਕਾਰ ਦੇ ਤੁਸੀਂ ਅੱਖਾਂ ਦੇ ਵਿੱਚ ਰੜਕਦੇ ਹੋ। ਕਿਸਾਨ ਅੰਦੋਲਨ ਵੇਲੇ ਦੇ ਤੁਸੀਂ ਮੋੜ ਕੇ ਮੋਦੀ ਨੂੰ ਵਾਪਸ ਮੋੜਿਆ ਸੀਗਾ ਨਾ, ਉਹ ਥੋਤੋਂ ਇੱਕ ਇੱਕ ਬਦਲਾ ਗਿਣ ਗਿਣ ਕੇ ਲੈ ਰਿਹਾਗਾ, ਪਰ ਤੁਹਾਨੂੰ ਦਿਖ ਨਹੀਂ ਰਿਹਾ। ਵਰਤ ਰਿਹਾਗਾ ਤੁਹਾਡੇ ਹੀ ਬੰਦੇ ਨੂੰ, ਭਗਵੰਤ ਮਾਨ ਨੂੰ, ਤੁਹਾਡੇ ਹੀ ਬੰਦੇ ਨੂੰ ਮੂਹਰੇ ਮੋਹਰਾ ਬਣਾ ਕੇ ਉਹਦੇ ਤੋਂ ਜ਼ੁਲਮ ਕਰਵਾਏ ਜਾ ਰਹੇ ਨੇ, ਜਿਵੇਂ ਪਹਿਲਾਂ ਸਾਡੇ ਨਾਲ ਹੋਏ ਹੋਰ ਹੋਏ ਸੀਗੇ। ਜਿਵੇਂ ਸਰਜੀਤ ਸਿੰਘ ਬਰਨਾਲੇ ਉਹਨਾਂ ਨੇ, ਕਾਂਗਰਸ ਨੇ ਪਹਿਲਾਂ ਆਪ ਹਮਲਾ ਕੀਤਾ ਅਕਾਲ ਤਖਤ ਸਾਹਿਬ ਤੇ, ਤੇ ਬਾਅਦ ਦੇ ਵਿੱਚ ਸਰਜੀਤ ਸਿੰਘ ਬਰਨਾਲੇ ਤੋਂ ਬਲੈਕ ਥੰਡਰ ਕਰਾ ਕੇ ਉਹ ਤੋਂ ਜਸਟੀਫਾਈ ਕਰਾਇਆ ਸੀਗਾ ਕਿ ਅਸੀਂ ਜੋ ਹਮਲਾ ਕੀਤਾ ਸੀ ਸਹੀ ਕੀਤਾ। ਹੁਣ ਤੁਹਾਡੇ ਹੀ ਮੁੱਖ ਮੰਤਰੀ ਨੇ ਵੀ ਹਮਲਾ ਕਰ ਦਿੱਤਾ ਦਰਬਾਰ ਸਾਹਿਬ ਦੇ ਉੱਪਰ। ਦੋਸਤੋ, ਇਹੀ ਕੁਝ ਤੁਹਾਡੇ ਮੁੱਖ ਮੰਤਰੀ ਤੋਂ, ਤੁਹਾਡੀ ਸਰਕਾਰ ਤੋਂ ਤੁਹਾਡੇ ਨਾਲ ਕਰਵਾਇਆ ਜਾ ਰਿਹਾ, ਪਰ ਤੁਹਾਡੀਆਂ ਅੱਖਾਂ ਦੇ ਉੱਪਰ ਜਦੋਂ ਨੂੰ ਪੱਟੀ ਖੁੱਲੂਗੀ ਉਦੋਂ ਨੂੰ ਵੇਲਾ ਲੰਘ ਚੁੱਕਿਆ ਹੋਊਗਾ। ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।